ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ CM Bhagwant Mann ਨੂੰ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਧਮਕੀ ਦੇ ਦਿੱਤੀ ਹੈ, ਤਾਂ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ ਜਿਹਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਵੱਲੋਂ ਪਹਿਲਾਂ ਧਮਕੀ ਆਉਂਦੀ ਹੈ ਔਰ ਉਸ ਤੋਂ ਬਾਅਦ CM ਮਾਨ ਦਾ ਜਿਹੜਾ ਪਲਾਨ ਬਦਲ ਜਾਂਦਾ ਹੈ, ਉਹਦੇ ਝੰਡੇ ਦੀ ਰਸਮ ਨਹੀਂ ਪੂਰੀ ਤਰ੍ਹਾਂ ਯਾਨੀ ਬਦਲ ਜਾਂਦੀ ਹੈ। ਔਰ ਹੁਣ ਜਿਹੜੀ ਕਿ ਬਹੁਤ ਵੱਡੀ ਧਮਕੀ 26 ਜਨਵਰੀ, ਕੱਲ ਨੂੰ 26 ਜਨਵਰੀ ਦਾ ਦਿਹਾੜਾ ਹੈ, ਪੂਰੇ ਦੇਸ਼ ਵਿੱਚ ਇਹ ਗਣਤੰਤਰ ਮਨਾਇਆ ਜਾਂਦਾ ਹੈ। ਔਰ ਹੁਣ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ, ਜਿਹੜੀ ਕਿ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਹੈ, ਤਾਂ ਉਹਨਾਂ ਨੇ ਸਿੱਧੀ ਖੁੱਲ੍ਹੇਆਮ ਯਾਨੀ ਇੱਕ CM ਮਾਨ ਨੂੰ ਧਮਕੀ ਦੇ ਦਿੱਤੀ ਹੈ। ਤਾਂ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ ਜਿਹਦੇ ਵਿੱਚ Bhagwant Mann ਨੇ ਪ੍ਰੋਗਰਾਮ ਤਾਂ ਦਰਅਸਲ ਕੈਂਸਲ ਕੀਤੇ ਹੀ ਨੇ, ਪਰ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ CM ਮਾਨ ਨੂੰ ਪੰਜਾਬ ਪੁਲਿਸ ਕਿਤੇ ਨਾ ਕਿਤੇ ਲੁਕੋ ਕੇ ਵੀ ਰੱਖ ਸਕਦੀ ਹੈ, ਕਿਉਂਕਿ ਇੱਕ ਧਮਕੀ ਬੜੀ ਇੱਕ ਅਹਿਮ ਧਮਕੀ ਹੈ ਜਿਹਦੇ ਵਿੱਚ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਗਿਆ ਕਿ CM ਮਾਨ ਨੂੰ 26 ਜਨਵਰੀ ਵਾਲੇ ਦਿਨ ਅਸੀਂ ਨਹੀਂ ਰਹਿਣ ਦੇਵਾਂਗੇ, ਕਿਉਂਕਿ ਬਹੁਤ ਵੱਡੀ ਤਾਕਤ ਹੈ ਆਪਣੇ ਆਪ ਦੇ ਵਿੱਚ। ਕੁਝ ਹੀ ਦਿਨ ਪਹਿਲਾਂ ਯਾਨੀ ਡੋਨਲਡ ਟਰੰਪ ਨੇ ਸ਼ਪਥ ਵੀ ਲਈ ਹੈ, ਦੂਜੀ ਵਾਰ ਦੁਨੀਆ ਦੇ ਇੱਕ ਪਹਿਲੇ ਯਾਨੀ ਐਸੇ ਵਿਅਕਤੀ ਬਣੇ ਨੇ ਜਿਹੜੇ ਰਾਸ਼ਟਰਪਤੀ ਦੇ ਪਦ ਤੇ। ਉਹਨਾਂ ਨੇ ਇੱਕ ਸਮਾਰੋਹ ਦੇ ਵਿੱਚ ਖਾਲਿਸਤਾਨੀ ਪੰਨੂ, ਗੁਰਪਤਵੰਤ ਸਿੰਘ ਪੰਨੂ ਨੂੰ ਨਿਯੋਤਾ ਵੀ ਦਿੱਤਾ ਸੀ। ਉੱਥੇ ਪੰਨੂ ਜਿਹੜਾ ਕਿ ਖਾਲਿਸਤਾਨੀ ਪੰਨੂ ਆ, ਉਹਨਾਂ ਦੇ ਸਮਾਗਮ ਦੇ ਵਿੱਚ ਜਾਂਦਾ, ਤਾਂ ਉਸ ਤੋਂ ਬਾਅਦ ਪੂਰੇ ਦੇਸ਼ ਵਿੱਚ ਹਲਬਲੀ ਮੱਚ ਜਾਂਦੀ ਹੈ ਕਿ ਪੰਨੂ ਨੇ CM ਮਾਨ ਨੂੰ ਧਮਕੀ ਦਿੱਤੀ ਹੈ। ਤਾਂ ਉਸ ਤੋਂ ਬਾਅਦ ਫਿਰ ਦੂਜੀ ਧਮਕੀ, ਫਿਰ ਹੁਣ ਡੋਨਲਡ ਟਰੰਪ ਜਿਹੜੀ ਕਿ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਹੈ। ਤਾਂ ਮੈਂ ਤੁਹਾਨੂੰ ਇਹਦਾ ਪਹਿਲਾਂ ਵੀਡੀਓ ਸੁਣਾਉਂਗਾ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ, ਜਿਹੜੇ ਕਿ ਬੜੇ ਹੀ ਅਹਿਮ ਨੇ। ਸੁਣੋ।
ਦਿਵਸ ਆਉਣ ਵਾਲਾ, ਮਹਿਜ਼ 2 ਦਿਨ ਅਜੇ ਬਾਕੀ ਨੇ ਤੇ ਇਸ ਦੇ ਚੱਲਦੇ ਸਾਰੇ ਪਾਸੇ ਭਾਰਤ ਵਿੱਚ ਅਲਰਟ ਜਾਰੀ ਵੀ ਕੀਤਾ ਹੋਇਆ ਤੇ ਪੁਲਿਸ ਇਸ ਨੂੰ ਲੈ ਕੇ ਪੂਰੀ ਮੁਸਤੈਦੀ ਦਿਖਾ ਰਹੀ ਹੈ। ਸੁਰੱਖਿਆ ਏਜੰਸੀਆਂ ਵੀ ਜਿਹੜੀਆਂ ਇਸ ਨੂੰ ਲੈ ਕੇ ਪੂਰੀ ਮੁਸਤੈਦੀ ਦੇ ਵਿੱਚ ਨੇ ਤੇ ਹਰ ਤਰ੍ਹਾਂ ਦੀਆਂ ਜਿਹੜੀਆਂ ਸੁਰੱਖਿਆ ਸਾਧਨ ਨੇ ਉਹ ਵਰਤੇ ਜਾ ਰਹੇ ਨੇ। ਤੇ ਇਹ ਸਭ ਦੇ ਚੱਲਦੇ ਜੇ ਦੇਖਿਆ ਜਾਵੇ ਤਾਂ ਪੰਜਾਬ ਪੁਲਿਸ ਵੀ ਇਸ ਵੇਲੇ ਗਣਤੰਤਰ ਦਿਵਸ ਨੂੰ ਲੈ ਕੇ ਪੂਰੇ ਅਲਰਟ ਦੇ ਉੱਤੇ ਹੈ, ਕਿਉਂਕਿ ਗੁਰਪਤਵੰਤ ਸਿੰਘ ਪੰਨੂ ਜੋ ਕਿ ਸਿੱਖ ਫਾਰ ਜਸਟਿਸ ਦਾ ਮੁਖੀਆ ਤੇ ਭਾਰਤ ਦੇ ਵਿੱਚ ਅੱਤਵਾਦੀ ਐਲਾਨਿਆ ਹੋਇਆ, ਉਸ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ CM ਮਾਨ ਨੂੰ ਧਮਕੀ ਦਿੱਤੀ ਗਈ ਤੇ ਧਮਕੀ ਇਹ ਦਿੱਤੀ ਗਈ ਹੈ ਕਿ ਫਰੀਦਕੋਟ ਦੇ ਵਿੱਚ ਹੋਣ ਵਾਲਾ ਗਣਤੰਤਰ ਦਿਵਸ ਦੇ ਮੌਕੇ ਝੰਡਾ ਉਹਨਾਂ ਨੂੰ ਨਹੀਂ ਲਹਿਰਾਉਣ ਦਿੱਤਾ ਜਾਏਗਾ। ਪੰਜਾਬ ਪੁਲਿਸ ਅਤੇ ਏਜੰਸੀਆਂ ਨੇ ਗਣਤੰਤਰ ਦਿਵਸ ਨੂੰ ਲੈ ਕੇ ਹਾਈ ਅਲਰਟ ਵੀ ਜਾਰੀ ਕਰ ਦਿੱਤਾ ਹੈ। ਤੇ ਇਸੇ ਦੌਰਾਨ ਸਿੱਖ ਫਾਰ ਜਸਟਿਸ ਦੇ ਮੁਖੀ ਅਤੇ ਖਾਲਿਸਤਾਨ ਗੁਰਪਤਵੰਤ ਸਿੰਘ ਪੰਨੂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇੱਕ ਵੱਡੀ ਧਮਕੀ ਦੇ ਦਿੱਤੀ ਹੈ। ਖਾਲਿਸਤਾਨੀ ਗੁਰਪਤਵੰਤ ਸਿੰਘ ਪੰਨੂ ਨੇ ਇੱਕ ਵੀਡੀਓ ਜਾਰੀ ਕਰਕੇ ਕਿਹਾ ਕਿ ਜੇ ਕੋਈ ਉਲਟਾ ਰਾਹ ਦੇ ਉੱਤੇ ਚੱਲੇਗਾ ਤਾਂ ਉਸ ਦਾ ਉਹੀ ਹਾਲ ਹੋਵੇਗਾ ਜੋ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦਾ ਹੋਇਆ।
ਤੇ ਪੰਨੂ ਨੇ ਇਹ ਵੀ ਆਖਿਆ ਕਿ ਉਹਨੇ ਫਰੀਦਕੋਟ ਰੇਲਵੇ ਸਟੇਸ਼ਨ ਅਤੇ ਨਹਿਰੂ ਸਟੇਡੀਅਮ ਦੇ ਉੱਤੇ ਖਾਲਿਸਤਾਨੀ ਨਾਅਰੇ ਲਿਖੇ ਹੋਏ ਨੇ ਤੇ ਇੱਥੇ 26 ਜਨਵਰੀ ਨੂੰ ਗਣਤੰਤਰ ਦਿਵਸ ਦੇ ਮੌਕੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਝੰਡਾ ਲਹਿਰਾਉਣ ਜਾ ਰਹੇ ਨੇ ਤੇ ਸਿੱਖ ਨੌਜਵਾਨਾਂ ਨੂੰ ਤਿਰੰਗਾ ਨਹੀਂ ਫੜਨਾ ਚਾਹੀਦਾ, ਉਹ ਸਿਰਫ ਖਾਲਿਸਤਾਨ ਦਾ ਝੰਡਾ ਹੱਥ ਵਿੱਚ ਫੜਨ। ਅਮਰੀਕਾ ਦੇ ਵਿੱਚ ਡੋਨਾਲਡ ਟਰੰਪ ਦੀ ਸਰਕਾਰ ਸੱਤਾ ਵਿੱਚ ਆ ਚੁੱਕੀ ਹੈ ਤੇ ਸਰਕਾਰਾਂ ਬਦਲਣ ਦੇ ਨਾਲ ਬਹੁਤ ਕੁਝ ਬਦਲ ਜਾਂਦਾ ਹੈ ਤੇ ਪੰਜਾਬ ਭਾਰਤ ਦਾ ਹਿੱਸਾ ਨਹੀਂ ਹੈ।
ਪੰਜਾਬੀਓ, ਗੱਲ ਬਹੁਤ ਵੱਡੀ ਗੱਲ ਆ, ਜਿਵੇਂ ਕਿ ਡੋਨਲਡ ਟਰੰਪ ਦੀ ਸਰਕਾਰ ਆ ਜਾਣੀ ਔਰ ਦੂਜੇ ਪਾਸੇ ਡੋਨਲਡ ਟਰੰਪ ਦਾ ਹੱਥ ਪੰਨੂ ਦੇ ਸਿਰ ਤੇ, ਸਿੱਧਾ ਪੰਨੂ ਦੇ ਸਿਰ ਤੇ ਹੈ। ਸੋ ਇਸ ਕਰਕੇ ਪੰਨੂ ਨੇ ਸਿੱਧੀ ਧਮਕੀ ਦਿੱਤੀ ਹੈ ਭਗਵੰਤ ਮਾਨ ਨੂੰ। ਪੰਜਾਬ ਦਾ ਮੁੱਖ ਮੰਤਰੀ ਦਰਅਸਲ ਹੁਣ ਬਹੁਤ ਵੱਡੇ ਘੇਰੇ ਦੇ ਵਿੱਚ ਹੈ, ਜ਼ੈਡ ਸਿਕਿਉਰਿਟੀ ਹੈ, ਹਾਈ ਅਲਰਟ ਤੇ। ਗੌਰਵ ਯਾਦਵ, ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਪੰਜਾਬ ਦੀ ਪੂਰੀ ਪੁਲਿਸ ਯਾਨੀ ਇੱਕ ਅਲਰਟ ਤੇ ਕਰ ਦਿੱਤੀ ਹੈ ਕਿ ਸੀਐਮ ਮਾਨ ਨੂੰ ਥੋੜ੍ਹਾ ਜਿਹਾ ਵੀ ਯਾਨੀ ਇੱਕ ਮੈਂ ਕਹਿੰਦਾ ਵੀ ਜਿਵੇਂ ਕੋਲੇ ਕੋਈ ਚਿੜੀ ਤੱਕ ਵੀ ਨਾ ਆ ਸਕੇ, ਬਹੁਤ ਵੱਡਾ ਪਹਿਰਾ ਲਾ ਦਿੱਤਾ ਗਿਆ। ਔਰ ਦੂਜੇ ਪਾਸੇ ਹੁਣ ਮੈਂ ਇੱਕ ਹੋਰ ਗੱਲ ਧਰਨ ਜਾ ਰਿਹਾ, ਜਿਹੜੀ ਸਭ ਤੋਂ ਵੱਡੀ ਆਪਣੇ ਪੰਜਾਬ ਦੇ ਨਾਲ ਜੁੜੀ ਹੋਈ ਗੱਲ ਹੈ, ਪੰਜਾਬ ਦੀ ਨੌਜਵਾਨੀ ਦੇ ਨਾਲ ਜੁੜੀ ਹੈ ਤੇ ਪੰਜਾਬ ਦੀ ਆਉਣ ਵਾਲੀ ਪੀੜ੍ਹੀ ਦੇ ਨਾਲ ਜੁੜੀ ਹੈ। ਕਿਹੜੀ ਗੱਲ ਹੈ? ਬੜੀ ਅਹਿਮ ਗੱਲ ਹੈ, ਮੇਰਾ ਵੀਰ ਜ਼ਰੂਰ ਸੁਣਨਾ ਤੇ ਉਸ ਨੂੰ ਸ਼ੇਅਰ ਵੀ ਕਰਨਾ ਬਣਦਾ, ਕਿਉਂਕਿ ਇੱਕ ਪਾਸੇ 22 ਦੇ ਵਿੱਚ ਸਰਕਾਰ ਬਣਾਈ ਸਾਡੇ ਲੋਕਾਂ ਨੇ, ਮੈਂ ਅਕਸਰ ਹੀ ਕਹਿਣਾ ਹੁੰਦਾ, ਔਰ ਦੂਜੇ ਪਾਸੇ ਅਸੀਂ ਨਹੀਂ ਚਾਹੁੰਦੇ ਕਿ ਸੀਐਮ ਮਾਨ ਦਾ ਕੋਈ ਨੁਕਸਾਨ ਹੋਵੇ। ਕਿਉਂ? ਕਿਉਂਕਿ ਸਾਡੇ ਮੁੱਖ ਮੰਤਰੀ ਨੇ, ਫਿਰ ਵੀ ਅਸੀਂ ਤਾਂ ਫਿਰ ਵੀ ਉਹਨਾਂ ਦੀ ਸਪੋਰਟ ਕਰ ਦਿੰਦੇ ਆ, ਪਰ ਕਿਤੇ ਨਾ ਕਿਤੇ ਜਿੱਥੇ ਨਿੰਦਿਆ ਕਰਨ ਦੀ ਗੱਲ ਆਉਂਦੀ ਆ, ਉਹ ਵੀ ਕਰਨੀ ਪੈਂਦੀ ਆ, ਉਹ ਵੀ ਤੁਸੀਂ ਵੀ ਕਰਦੇ ਹੋਵੋਗੇ। ਦੇਖੋ, ਪਹਿਲਾ ਨੰਬਰ ਸਾਡੀ ਸਰਕਾਰ ਬਣਦੀ ਹੈ 22 ਦੇ ਵਿੱਚ, ਸਾਡੇ ਲੋਕਾਂ ਨੇ ਵੱਡੇ ਪੱਧਰ ਤੇ 92 ਸੀਟਾਂ ਦਿੱਤੀਆਂ, ਵੱਡੀ ਬਹੁਮਤ ਦੇ ਨਾਲ ਸਰਕਾਰ ਬਣੀ ਪੰਜਾਬ ਦੇ ਅੰਦਰ। ਉਸ ਤੋਂ ਬਾਅਦ ਸਾਡੀ ਨੌਜਵਾਨੀ ਦਾ ਉਸੇ ਦਿਨ ਤੋਂ ਹੀ ਘਾਣ ਹੋਣਾ ਸ਼ੁਰੂ ਹੋ ਗਿਆ ਤੇ ਡਿਬਰੂਗੜ੍ਹ ਦੇ ਵਿੱਚ ਜਿਹੜੇ ਸਾਡੇ ਸਿੰਘ ਬੰਦ ਕੀਤੇ ਨੇ, ਉਹਨਾਂ ਨੂੰ ਪੂਰਾ ਪੰਜਾਬ ਆਵਾਜ਼ਾਂ ਮਾਰ ਰਿਹਾ ਕਿ ਸਾਡੇ ਸਿੰਘਾਂ ਨੂੰ ਕਦੋਂ ਛੱਡੋਗੇ? ਤੇ ਹੁਣ ਉਹਨਾਂ ਸਿੰਘਾਂ ਦਾ ਜਿਹੜਾ ਪਾਪ ਹੈ, ਇਹ ਮੈਂ ਕਈ ਵੀਡੀਓ ਦੇ ਵਿੱਚ, ਪੁਰਾਣੀ ਗੱਲ ਹੋ ਗਈ ਹੈ, ਮੈਨੂੰ ਲੱਗਦਾ ਵੀ ਜਿਵੇਂ ਮੈਂ 5 ਕੁ ਮਹੀਨੇ ਪਹਿਲਾਂ ਇਹ ਗੱਲ ਕਹਿ ਚੁੱਕਿਆ, ਸੀਐਮ ਮਾਨ ਨੂੰ ਇਹ ਗੱਲ ਕਹੀ ਸੀ ਕਿ ਤੁਹਾਡੀ ਸਰਕਾਰ ਐਦਾਂ ਹੀ ਰੁਲ ਜਾਣੀ ਹੈ ਜੇਕਰ ਤੁਸੀਂ ਸਿੰਘਾਂ ਨੂੰ ਬੰਦ ਰੱਖਿਆ, ਤੇ ਜੇਕਰ ਤੁਸੀਂ ਆਪਣਾ ਰਿਐਕਸ਼ਨ ਦਿੰਦੇ ਹੋ ਤਾਂ ਫੇਰ ਤੁਹਾਡੀ ਸਰਕਾਰ ਵੀ ਰਹਿਣੀ ਹੈ ਤੇ ਫੇਰ ਲੋਕ ਤੁਹਾਡਾ ਸਾਥ ਵੀ ਦੇਣਗੇ। ਪਰ ਤੁਸੀਂ ਜੇਕਰ ਬੰਦੀ ਸਿੰਘਾਂ ਨੂੰ, ਜਿਹੜੇ ਬੰਦੀ ਸਿੰਘ ਅਸੀਂ ਅੰਮ੍ਰਿਤਪਾਲ ਸਿੰਘ ਨੂੰ ਕਹਿ ਰਹੇ ਹਾਂ, ਪਹਿਲਾਂ ਦੇ ਬੰਦੀ ਸਿੰਘ ਪਹਿਲਾਂ ਵਾਲੀਆਂ ਸਰਕਾਰਾਂ ਨੇ ਕੀਤੇ ਨੇ, ਜਿਹੜੇ ਕਿ ਅੰਮ੍ਰਿਤਪਾਲ ਦੇ ਸਾਥੀ ਔਰ ਅੰਮ੍ਰਿਤਪਾਲ ਸਿੰਘ, ਇਹਨਾਂ ਨੂੰ ਤੁਸੀਂ ਡਿਬਰੂਗੜ੍ਹ ਦੇ ਵਿੱਚ ਨਜਾਇਜ਼ ਯਾਨੀ ਬੰਦ ਕੀਤਾ, ਇਹ ਸਾਰੀ ਦੁਨੀਆ ਜਾਣਦੀ ਹੈ। ਮਾਨ ਸਾਹਿਬ, ਜੇਕਰ ਤੁਸੀਂ ਇਹਨਾਂ ਨੂੰ ਛੱਡਦੇ ਹੋ ਤਾਂ ਮੈਂ ਪੱਕੇ ਦਾਅਵੇ ਨਾਲ ਕਹਿੰਦਾ, ਪੂਰੀ ਜਨਤਾ ਕਹਿੰਦੀ ਹੈ ਪੰਜਾਬ ਦੀ ਕਿ ਤੁਹਾਡੇ ਸਿਰ ਤੇ ਜਿਹੜਾ ਪਾਪ ਹੈ ਉਹ ਲਹਿ ਜਾਣਾ। ਪਹਿਲਾਂ ਤੁਸੀਂ ਇਹ ਦੱਸੋ, ਕਿੱਡੀ ਵੱਡੀ ਸਫਲਤਾ ਦੇ ਨਾਲ ਦਿੱਲੀ ਦੇ ਵਿੱਚ ਸਰਕਾਰ ਆਉਂਦੀ ਹੈ ਕੇਜਰੀਵਾਲ ਦੀ, ਉਸ ਤੋਂ ਬਾਅਦ ਤੁਸੀਂ ਉਹਨਾਂ ਦੇ ਨਾਲ ਜੁੜ ਜਾਂਦੇ ਹੋ, ਪਹਿਲਾਂ ਐਮਪੀ ਬਣਦੇ ਹੋ, ਫੇਰ ਤੁਸੀਂ ਮੁੱਖ ਮੰਤਰੀ ਬਣ ਜਾਂਦੇ ਹੋ, ਪੰਜਾਬ ਦੇ ਵਿੱਚ ਤੁਹਾਡੀ ਸਰਕਾਰ ਬਣ ਜਾਂਦੀ ਹੈ। ਤਾਂ ਫੇਰ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਨਾਲ ਕੀ ਹੁੰਦਾ? ਉਹਦਾ ਪਰਦਾਫਾਸ਼ ਕੀਤਾ ਜਾਂਦਾ, ਉਹਦੀ ਅਸਲੀਅਤ ਸਾਹਮਣੇ ਲਿਆਂਦੀ ਜਾਂਦੀ ਹੈ, ਕਿਉਂਕਿ ਦਿੱਲੀ ਦੇ ਲੋਕਾਂ ਨੂੰ ਉਹਨਾਂ ਨੇ ਵੀ ਬੁੱਧੂ ਬਣਾਇਆ ਸੀ। ਤੇ ਕਿੰਨੇ ਕੁ ਕਰੋੜਾਂ ਦਾ, ਮੈਨੂੰ ਲੱਗਦਾ ਪਤਾ ਨਹੀਂ ਕੈ ਕਰੋੜ ਦੇ ਬੰਗਲੇ ਦੇ ਵਿੱਚ ਕਿੰਨੇ 4-5 ਕਰੋੜ ਦੇ ਤਾਂ ਮੈਨੂੰ ਲੱਗਦਾ ਪਰਦੇ ਲੱਗੇ ਨੇ। ਤਾਂ ਤੁਸੀਂ ਆਪ ਦੱਸੋ, ਤੁਹਾਡੀ ਸਰਕਾਰ ਪੰਜਾਬ ਦੇ ਵਿੱਚ ਸੀ ਤੇ ਪੰਜਾਬ ਵਾਲਿਆਂ ਨੇ ਤੁਹਾਨੂੰ ਕਿਉਂ ਨਕਾਰਿਆ? ਅੱਜ ਤੁਹਾਨੂੰ ਇੱਕ ਭਿਖਾਰੀ ਦੀ ਤਰ੍ਹਾਂ ਬਣਾ ਦਿੱਤਾ ਹੈ ਤੇ ਤੁਸੀਂ, ਮੈਨੂੰ ਲੱਗਦਾ ਵੀ ਜਿਵੇਂ ਹੁਣ ਪੰਜਾਬ ਦੀ ਜਨਤਾ ਪੂਰੀ ਤਰ੍ਹਾਂ ਜਾਣ ਗਈ ਹੈ ਤੇ ਤੁਹਾਨੂੰ ਵੀ ਪਤਾ ਲੱਗ ਗਿਆ। ਸੋ ਇਸ ਕਰਕੇ ਤੁਸੀਂ ਬੰਦੇ ਆਪਣੇ ਜਿਹੜੇ ਸਿੰਘ ਨੇ ਅੰਮ੍ਰਿਤਪਾਲ ਸਿੰਘ ਦੇ ਨਾਲ ਬਾਕੀ 9-10 ਸਾਥੀ ਹੋਰ ਬੰਦ ਨੇ, ਉਹਨਾਂ ਨੂੰ ਤੁਸੀਂ ਜਾਣ ਬੁੱਝ ਕੇ ਰਿਹਾ ਨਹੀਂ ਕਰਨਾ ਚਾਹੁੰਦੇ। ਜੇਕਰ ਤੁਹਾਡੀ ਸਰਕਾਰ, ਤੁਸੀਂ ਖੁਦ ਚਾਹੋ ਇੱਕ ਮੁੱਖ ਮੰਤਰੀ ਹੋਣ ਦੇ ਨਾਤੇ ਕਿ ਤੁਸੀਂ ਉਹਨਾਂ ਨੂੰ ਡਿਬਰੂਗੜ੍ਹ ਦੇ ਵਿੱਚੋਂ ਨਹੀਂ ਕੱਢ ਸਕਦੇ, ਕਿਉਂਕਿ ਲਵਾਈ ਤੁਸੀਂ ਆ ਤਾਂ ਹਟਾ ਵੀ ਤੁਸੀਂ ਸਕਦੇ ਹੋ ਐਨਐਸਏ। ਤਾਂ ਮੈਂ ਕਹੂੰਗਾ ਵੀ ਜਾਂਦੇ ਜਾਂਦੇ ਜੇਕਰ ਤੁਹਾਡੀ ਸਰਕਾਰ ਦਾ ਟਾਈਮ ਵੀ ਥੋੜਾ ਹੀ ਹੈ, ਜੇਕਰ ਜਾਂਦੇ ਜਾਂਦੇ ਮਾਨ ਸਾਹਿਬ ਤੁਸੀਂ ਇਹ ਪੁੰਨ ਦਾ ਕੰਮ ਕਰਦੇ ਹੋ ਤਾਂ ਮੈਂ ਆਪਣੇ ਹਿਰਦੇ ਦੇ ਨਾਲ ਕਹਿੰਦਾ ਵੀ ਜਿੰਨੇ ਤੁਸੀਂ ਪਾਪ ਕੀਤੇ ਨੇ ਉਹ ਸਾਰੇ ਧੁਲ ਜਾਣਗੇ, ਕਿਉਂਕਿ ਇੱਕ ਬੇਦੋਸ਼ੇ ਬੰਦਿਆਂ ਨੂੰ ਇੱਕ ਪਿੰਜਰੇ ਦੇ ਵਿੱਚ ਜਾਨਵਰ ਦੀ ਤਰ੍ਹਾਂ ਤੁਸੀਂ ਕੈਦ ਕਰੀ ਬੈਠੇ ਹੋ ਆਪਣੀ ਮਰਜ਼ੀ ਦੇ ਨਾਲ। ਇਹ ਵੀ ਤੁਹਾਨੂੰ ਹਰਜਾਨਾ ਤੁਹਾਡੇ ਸਾਹਮਣੇ ਆ ਰਿਹਾ, ਹਰ ਰੋਜ਼ ਇੱਕ ਨਾ ਇੱਕ ਨਵੇਂ ਰੂਪ ਦੇ ਵਿੱਚ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ ਸਾਰੀਆਂ ਗੱਲਾਂ ਦਾ। ਤਾਂ ਠੀਕ ਹੈ ਪੰਜਾਬੀਓ, ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਆਲ ਤੇ ਜ਼ਰੂਰ ਕਰ ਦੇਣਾ ਜੀ। ਮੇਰਾ ਵੀਰ, ਵੀਡੀਓ ਨੂੰ ਦੱਬ ਕੇ ਗਰੁੱਪਾਂ ਦੇ ਵਿੱਚ ਸ਼ੇਅਰ ਕਰਨਾ। ਧੰਨਵਾਦ।